ਡਾਕਟਰ ਸਾਹਿਬ, ਬਹੁਤ ਵਾਰ ਦੇਖਿਆ ਜਾਂਦਾ ਹੈ ਕਿ ਨਸ਼ੇ ਕਰਨ ਵਾਲੇ ਪਹਿਲਾਂ ਹਟ ਜਾਂਦੇ ਆ, ਪਰ ਦੁਬਾਰਾ ਫਿਰ ਤੋਂ ਲੱਗ ਜਾਂਦੇ। ਇਹਦਾ ਕਾਰਨ ਕੀ ਹੈ?
ਹਾਂ, ਇਹ ਵੀ ਹੁੰਦਾ। ਦੇਖੋ, ਬਹੁਤ ਸਾਰੇ ਨਸ਼ੇ ਦੇ ਪੇਸ਼ੈਂਟ ਜਿਹਨਾਂ ਦਾ ਪ੍ਰੋਪਰ ਟਰੀਟਮੈਂਟ ਹੁੰਦਾ, ਉਹ ਨਹੀਂ ਵੀ ਦੁਬਾਰਾ ਲੱਗਦੇ, ਪਰ ਹਰ ਸੈਂਟਰ ਜਾਂ ਹਰ ਹਸਪੀਟਲ ਦੇ ਵਿੱਚ, ਈਵਨ ਫੋਰਨ ਕੰਟਰੀਜ਼ ਦੇ ਵਿੱਚ ਵੀ ਕੁਝ ਪਰਸੈਂਟੇਜ ਪੇਸ਼ੈਂਟਸ ਇਦਾਂ ਦੇ ਹੁੰਦੇ ਆ ਜਿਹੜੇ ਇੱਕ ਵਾਰੀ ਠੀਕ ਹੋ ਜਾਂਦੇ, ਨਸ਼ੇ ਚੋਂ ਬਾਹਰ ਆ ਜਾਂਦੇ ਆ, ਪਰ ਦੁਬਾਰਾ ਰਿਲੈਪਸ ਕਰ ਜਾਂਦੇ ਆ।
ਜੀ। ਜੀ।
ਉਹਦੇ ਮਲਟੀਪਲ ਕਾਰਨ ਹੁੰਦੇ ਆ ਤੇ ਉਹ ਜਾਣਨੇ ਬਹੁਤ ਜ਼ਰੂਰੀ ਹੈ, because ਇਹੀ ਜਾਣਕਾਰੀ ਜੇ ਪੇਸ਼ੈਂਟਸ ਨੂੰ ਹੋਵੇ ਤਾਂ ਉਹ ਪ੍ਰੀਵੈਂਸ਼ਨ ਹੋ ਸਕਦੀ ਹੁੰਦੀ ਕਿ ਉਹਨਾਂ ਨੂੰ ਬਚਣ ਤੋਂ ਰੋਕਿਆ ਜਾ ਸਕਦਾ ਹੁੰਦਾ। ਉਹ ਕਾਰਨ ਵੀ ਉਹੀ ਹੈ ਤੇ ਉਹਨਾਂ ਦੇ ਪਰਹੇਜ਼ ਵੀ ਉਹੀ ਹੈ ਵੀ ਉਹਨਾਂ ਨੂੰ ਰੋਕਿਆ ਕਿਵੇਂ ਜਾਵੇ।
ਜੀ।
ਉਹਦੇ ਲਈ ਇਹੀ ਜਾਣਨਾ ਜ਼ਰੂਰੀ ਹੈ ਕਿ ਉਹ ਪੇਸ਼ੈਂਟਸ ਦੁਬਾਰਾ ਕਿਉਂ ਲੱਗ ਸਕਦੇ ਹੁੰਦੇ ਆ।
ਹੂੰ ਹੂੰ
ਉਹਦੇ ਮਲਟੀਪਲ ਕਾਜ਼ਸ ਹੁੰਦੇ ਆ। ਪਹਿਲਾ ਹੁੰਦਾ ਉਹਦੀ ਟਰੀਟਮੈਂਟ ਦਾ ਕੋਰਸ। ਜਦੋਂ ਵੀ ਪੇਸ਼ੈਂਟ ਨੂੰ ਨਸ਼ਾ ਛੁਡਾਇਆ ਜਾਂਦਾ ਤਾਂ ਉਸ ਤੋਂ ਬਾਅਦ ਕੁਝ ਦਵਾਈਆਂ ਇਸ ਤਰ੍ਹਾਂ ਦੀਆਂ ਹੁੰਦੀਆਂ ਜਿਹੜੀਆਂ ਮਿਨੀਮਮ ਸਾਲ ਦੋ ਸਾਲ ਚੱਲਦੀਆਂ ਰਹਿੰਦੀਆਂ।
ਹੂੰ
ਉਹ ਹੌਲੀ ਹੌਲੀ ਜੋ ਨਸ਼ੇ ਨੇ ਦਿਮਾਗ ਦੇ ਸੈੱਲਾਂ ਦੇ ਵਿੱਚ, ਨਾੜਾਂ ਦੇ ਵਿੱਚ ਤਬਦੀਲੀ ਲਿਆਂਦੀ ਹੁੰਦੀ ਹੈ, ਉਹਨੂੰ ਗ੍ਰੈਜੂਅਲੀ ਵਾਪਸ ਨਾਰਮਲ ਕਰਦੇ ਆ ਤਾਂ ਕਿ ਉਹ ਪੇਸ਼ੈਂਟਸ ਨੂੰ ਫਿਰ ਤਲਬ ਨਾ ਲੱਗੇ, ਨਸ਼ੇ ਵੱਲ ਨੂੰ ਖਿੱਚ ਨਾ ਹੋਵੇ।
ਜੀ।
ਕਈ ਵਾਰੀ ਪੇਸ਼ੈਂਟ ਨੂੰ ਕੀ ਲੱਗਦਾ ਕਿ ਦੋ ਮਹੀਨੇ ਲੰਘ ਗਏ, ਤਿੰਨ ਲੰਘ ਗਏ, ਪੇਸ਼ੈਂਟ ਨੂੰ ਵੀ ਲੱਗਣ ਲੱਗ ਜਾਂਦਾ ਵੀ ਅਸੀਂ ਠੀਕ ਹਾਂ, ਪਰਿਵਾਰ ਨੂੰ ਵੀ ਲੱਗਦਾ ਵੀ ਹੁਣ ਇਹ ਕੰਮਕਾਜ ਕਰਦਾ ਹੈ, ਗਲਤ ਲੋਕਾਂ 'ਚ ਨਹੀਂ ਜਾਂਦਾ, ਖਾਂਦਾ ਪੀਂਦਾ ਨਹੀਂ, ਇਹਦਾ ਸੁਭਾਅ ਠੀਕ ਹੋ ਗਿਆ, ਵੀ ਹੁਣ ਠੀਕ ਹੈ, ਦਵਾਈ ਦੀ ਲੋੜ ਨਹੀਂ ਹੈਗੀ।
ਹੂੰ ਹੂੰ ਜੀ।
ਪਰ ਉੱਥੇ ਅੰਡਰਸਟੈਂਡ ਕਰਨਾ ਜ਼ਰੂਰੀ ਹੁੰਦਾ ਹੈ, ਸਮਝਣਾ ਜ਼ਰੂਰੀ ਹੁੰਦਾ ਕਿ ਅੱਜ ਤਾਂ ਉਹ ਠੀਕ ਹੈ, ਪਰ ਹਲਕੀ ਦਵਾਈ ਉਹਨੂੰ ਸਾਲ ਦੋ ਸਾਲ ਖਵਾਉਣ ਦੇ ਨਾਲ ਉਹਦੇ ਦੁਬਾਰਾ ਗਾਂਹ ਤੋਂ ਵੀ ਠੀਕ ਰਵੇ, ਦੁਬਾਰਾ ਨਾ ਲੱਗੇ, ਉਹਦੇ ਲਈ ਉਹਦਾ ਕੋਰਸ ਪੂਰਾ ਕਰਨਾ ਜ਼ਰੂਰੀ ਹੈ।
ਹੂੰ
ਸੋ ਸਭ ਤੋਂ ਪਹਿਲੀ ਪ੍ਰੀਕਾਸ਼ਨ ਇਹ ਹੈ ਕਿ ਆਪਣੀ ਮੈਡੀਸਿਨ ਦਾ, ਦਵਾਈ ਦਾ ਕੋਰਸ ਵਿੱਚ ਨਾ ਛੱਡਣ।
ਹੂੰ ਹੂੰ
ਉਹ ਦਵਾਈਆਂ ਬਾਅਦ ਚੋਂ ਜਿਹੜੀਆਂ ਹੁੰਦੀਆਂ, ਉਹ ਸਿਰਫ ਦੁਬਾਰਾ ਲੱਗਣ ਤੋਂ ਰੋਕਣ ਦੇ ਲਈ ਹੀ ਹੁੰਦੀਆਂ।
ਹੂੰ ਜੀ।
ਸੈਕਿੰਡ ਹੁੰਦਾ, ਕਈ ਵਾਰੀ ਪੇਸ਼ੈਂਟਸ ਨੂੰ ਨਸ਼ਾ ਛੱਡਣ ਤੋਂ ਬਾਅਦ ਸਰੀਰਕ ਪ੍ਰੋਬਲਮ ਆ ਜਾਂਦੀਆਂ, ਜਿਵੇਂ ਸੈਕਸ਼ੂਅਲ ਪ੍ਰੋਬਲਮਸ ਆ ਗਈਆਂ, ਤਾਂ ਉਹ 'ਚ ਮੁੰਡਿਆਂ ਨੂੰ ਲੱਗਦਾ ਵੀ ਇਸ ਨਾਲੋਂ ਅਸੀਂ ਪ੍ਰੋਪਰ ਰਿਲੇਸ਼ਨ ਨਹੀਂ ਬਣਾ ਪਾਉਂਦੇ, ਫਿਜ਼ੀਕਲੀ ਵੀਕ ਹੋ ਗਏ ਹਾਂ, ਤਾਂ ਇਹਦੇ ਨਾਲੋਂ ਚੰਗਾ ਅਸੀਂ ਨਸ਼ਾ ਹੀ ਲੈਂਦੇ ਠੀਕ ਸੀਗੇ।
ਹੂੰ ਹੂੰ
ਪਰ ਉਹ ਪ੍ਰੋਬਲਮਸ ਟਰੀਟੇਬਲ ਹੁੰਦੀਆਂ।
ਹੂੰ
ਜੇ ਇਸ ਤਰ੍ਹਾਂ ਦੀ ਕੋਈ ਪਰਸਨਲ ਪ੍ਰੋਬਲਮ ਆਉਂਦੀ ਆ, ਸਰੀਰਕ ਵੀਕਨੈਸ ਆਉਂਦੀ ਆ, ਤਾਂ ਉਹਨਾਂ ਨੂੰ ਆਪਣੇ ਡਾਕਟਰ ਦੇ ਨਾਲ ਸ਼ੇਅਰ ਕਰਨਾ ਚਾਹੀਦਾ। ਉਹ ਚੀਜ਼ਾਂ ਮੈਡੀਸਿਨ ਦੇ ਨਾਲ ਬਿਲਕੁਲ ਨਾਰਮਲ ਹੋ ਜਾਂਦੀਆਂ, ਤਾਂ ਉਹ ਆਪਣੀ ਨਾਰਮਲ ਜ਼ਿੰਦਗੀ ਵੀ ਜੀ ਜਾਂਦੇ ਆ ਤੇ ਦੁਬਾਰਾ ਨਸ਼ੇ ਵੱਲ ਵੀ ਨਹੀਂ ਜਾਂਦੇ। ਤੀਸਰਾ ਜਿਹੜਾ ਕਾਰਨ ਹੁੰਦਾ, ਉਹ ਅਕਸਰ ਕੰਪਨੀ ਦਾ ਹੁੰਦਾ। ਬੜੇ ਪੇਸ਼ੈਂਟਸ ਆਪਣਾ ਨਸ਼ਾ ਛੱਡਣ ਦਾ ਟਰੀਟਮੈਂਟ ਤਾਂ ਕਰਵਾ ਲੈਂਦੇ ਆ, ਪਰ ਦੁਬਾਰਾ ਉਸੇ ਕੰਪਨੀ 'ਚ, ਉਸੇ ਸੰਗਤ 'ਚ ਜਾਂਦੇ ਰਹਿੰਦੇ ਆ, ਉਹਨਾਂ ਲੋਕਾਂ 'ਚ ਹੀ ਬੈਠਦੇ ਉੱਠਦੇ ਆ।
ਜੀ। ਹੂੰ
ਉਹਦੇ ਵਿੱਚ ਕੁਝ ਕਿਤੇ ਨਾ ਕਿਤੇ ਉਹਨਾਂ ਦੀ ਜਿਹੜਾ ਹੈ ਦੁਬਾਰਾ ਲੱਗਣ ਦੇ ਚਾਂਸ ਵੱਧ ਜਾਂਦੇ ਆ।
ਹੂੰ
ਸੋ ਉਹਦੇ 'ਚ ਅਸੀਂ ਪੇਸ਼ੈਂਟ ਤੇ ਉਹਨਾਂ ਦੀ ਫੈਮਿਲੀ ਨੂੰ ਹਮੇਸ਼ਾ ਗਾਈਡ ਕਰੀਦਾ ਕਿ ਆਪਣੀ ਸਟਾਰਟਿੰਗ ਦੇ ਵਿੱਚੋਂ ਹੀ ਆਪਣੀ ਸੰਗਤ ਜਿਹੜੀ ਕੰਪਨੀ ਚੇਂਜ ਕਰਨੀ।
ਜੀ ਜੀ।
ਸੋ ਇਸ ਤਰ੍ਹਾਂ ਦੇ ਜਿਹੜੇ ਮਤਲਬ ਕੋਰਸ ਪੂਰਾ ਕਰਨਾ, ਫੈਮਿਲੀ ਲਾਈਫ 'ਚ ਹੋਣਾ, ਬਿਜ਼ੀ ਰਹਿਣਾ, ਕੰਮਕਾਜ 'ਚ ਲੱਗੇ ਰਹਿਣਾ, ਪੁਰਾਣੇ ਲੋਕਾਂ ਤੋਂ ਸੰਪਰਕ ਤੋੜਨਾ, ਜੇ ਤੁਹਾਨੂੰ ਕੋਈ ਸਰੀਰਕ ਵੀਕਨੈਸ ਆਉਂਦੀ ਆ ਤਾਂ ਉਹ ਡਾਕਟਰ ਨਾਲ ਸ਼ੇਅਰ ਕਰਨੀ, ਤੇ ਸਭ ਤੋਂ ਅਗੇਨ ਇੰਪੋਰਟੈਂਟ ਕਿ ਆਪਣਾ ਕੋਰਸ ਦੁਬਾਰਾ ਲੱਗਣ ਤੋਂ ਰੋਕਣ ਵਾਲਾ ਵਿੱਚ ਨਹੀਂ ਛੱਡਣਾ, ਪੂਰਾ ਕਰਨਾ।
ਹੂੰ ਜੀ। ਯਾਨੀ ਕਿ ਜੇ ਨਸ਼ਾ ਛੱਡਣਾ ਤੇ ਸੰਗਤ ਵੀ ਉਦਾਂ ਦੀ ਛੱਡਣੀ ਪੈਣੀ ਹੈ।
ਛੱਡਣੀ ਪੈਣੀ ਹੈ, ਐਗਜ਼ੈਕਟਲੀ।
ਜੀ।